ਸਿੰਘ ਜੀ, ਪਿੰਡ ਪੰਡੋਰੀ।
ਹਾਂਜੀ ਸਰ। ਓਕੇ।
ਅਸੀਂ ਅੱਜ ਡਿਪਟੀ ਸਾਹਿਬ ਦੇ ਮੰਗ ਪੱਤਰ ਦੇਣ ਆਏ ਹਾਂ ਕਿ ਸਾਡੇ ਨਗਰ 'ਚ ਇੱਕ ਪ੍ਰਾਚੀਨ ਸ਼ਿਵ ਮੰਦਰ ਹੈ ਜੋ ਤਕਰੀਬਨ 70 ਤੋਂ 80 ਸਾਲ ਪੁਰਾਣਾ ਹੈ। ਉਸ ਦੇ ਨਾਲ ਇੱਕ ਛੋਟਾ ਜਿਹਾ ਪਲਾਟ ਪੰਚਾਇਤ ਦਾ ਲੱਗਦਾ ਹੈ। ਉਹ ਕੱਲ੍ਹ ਵੀ ਪੰਚਾਇਤ ਦਾ ਸੀ, ਅੱਜ ਵੀ ਪੰਚਾਇਤ ਦਾ ਹੈ, ਇਸ ਵਿੱਚ ਕੋਈ ਦੂਜੀ ਰਾਏ ਨਹੀਂ। ਪਰ ਕਿਸ਼ਨ ਕੁਮਾਰ ਜੀ ਸਾਡੇ ਹੀ ਨਗਰ ਦੇ ਨੇ, ਸਨਾਤਨੀ ਨੇ, ਪਰ ਉਹ ਸਨਾਤਨ ਨੂੰ ਕਲੰਕਿਤ ਕਰਨ 'ਚ ਅੱਜ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਕਿ ਅੱਜ ਉਹਨਾਂ ਨੇ ਉੱਥੇ ਸਿਰਫ ਇੱਕ ਇਹ ਲਿਖਿਆ ਹੋਇਆ ਸੀ ਕਿ ਪ੍ਰਾਚੀਨ ਸ਼ਿਵ ਮੰਦਰ ਪੰਡੋਰੀ, ਠੀਕ ਹੈ ਜੀ, ਜਿਸ ਦੀ ਕਿ ਉਹਨਾਂ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਜੇ ਉਹ ਪੰਚਾਇਤ ਦੀ ਜਗ੍ਹਾ ਲਈ ਉਹ ਕਹਿੰਦੇ ਨੇ ਕਿ ਪਿੱਛੇ ਪੰਚਾਇਤ ਦੀ ਜਗ੍ਹਾ ਹੈ ਤੇ ਇੱਥੇ ਕਿਉਂ ਬੋਰਡ ਲਾਇਆ ਹੈ? ਦੇਖੋ, ਇਹ ਤੇ ਇੱਕ ਐਰੋ ਹੈ, ਮੰਦਰ ਥੋੜਾ ਸੜਕ ਤੋਂ ਪਿੱਛੇ ਹਟ ਕੇ ਹੈ, ਆਮ ਜਨਤਾ ਨੂੰ ਦੱਸਣ ਵਾਸਤੇ ਕਿ ਇੱਥੇ ਪਿੱਛੇ ਇੱਕ ਪ੍ਰਾਚੀਨ ਸ਼ਿਵ ਮੰਦਰ ਹੈ। ਉਹਦੇ ਲਈ ਉੱਥੇ ਇੱਕ ਐਜ ਏ ਨਿਸ਼ਾਨੀ ਦੇ ਤੌਰ ਤੇ ਲਿਖਿਆ ਗਿਆ ਕਿ ਆਮ ਲੋਕਾਂ ਨੂੰ ਪਤਾ ਲੱਗ ਸਕੇ ਕਿ ਇੱਥੇ ਸ਼ਿਵ ਮੰਦਰ ਹੈ। ਬਸ ਇਹ ਹੀ ਮੰਤਵ ਹੈ ਸਾਡੇ ਸਮਾਜ ਦਾ। ਕੋਈ ਉੱਥੇ ਕਿਸੇ ਦਾ ਇਹ ਨਹੀਂ ਮੰਤਵ ਕਿ ਉਹ ਜਿਹੜੇ 2, 4, 5 ਮਰਲੇ ਆ ਉਹਦੇ ਤੇ ਅਸੀਂ ਆਪਣੀ ਜ਼ਗੀਰ ਸਮਝ ਕੇ ਆਪਣੀ ਕੋਈ ਬਿਲਡਿੰਗ ਖੜੀ ਕਰਨੀ ਹੈ ਜਾਂ ਕੋਈ ਇੱਥੇ ਮੰਦਰ ਬਣਾਉਣਾ। ਉਹ ਸਦੀਆਂ ਤੋਂ, ਸਾਲਾਂ ਤੋਂ ਐਸੇ ਹੀ ਤਰ੍ਹਾਂ ਪਿਆ ਉਹ ਪਲਾਟ, ਉਹ ਅੱਜ ਵੀ ਉਸੇ ਤਰ੍ਹਾਂ ਪਿਆ ਪਲਾਟ। ਪਰ ਇਹ ਕਿਸ਼ਨ ਕੁਮਾਰ ਜੀ ਉਸ ਪਲਾਟ ਨੂੰ ਲੈ ਕੇ ਸਾਰੇ ਹੀ ਪਿੰਡ 'ਚ ਇੱਕ ਵੱਡਾ ਵਖੇੜਾ ਖੜਾ ਕਰਕੇ ਬੈਠੇ ਨੇ। ਅਸੀਂ ਉਹਦੇ ਅੱਗੇ ਇਹ ਬੇਨਤੀ ਕੀਤੀ ਸੀ ਅੱਜ ਕਿ ਕਿਸ਼ਨ ਜੀ, ਇਹ ਜਿਹੜੀਆਂ ਗੱਲਾਂ ਨੇ ਇਹ ਸਾਡੇ ਸਮਾਜ ਨੂੰ ਨਹੀਂ ਚੰਗੀਆਂ ਲੱਗਦੀਆਂ। ਤੂੰ ਵੀ ਇਸੇ ਸਮਾਜ ਦਾ ਹੈ, ਅਸੀਂ ਵੀ ਇਸੇ ਸਮਾਜ 'ਚ ਰਹੇ ਹਾਂ, ਜੰਮੇ ਪਲੇ ਇਕੱਠੇ, ਖੇਡੇ ਪੜ੍ਹੇ ਇਕੱਠੇ, ਤੇ ਯਾਰ ਆਪਾਂ ਭਰਾ ਹਾਂ ਆਪਸ ਵਿੱਚ, ਤੂੰ ਇਸ ਲਾਈਨ ਨੂੰ ਛੱਡ, ਕੀ ਲੈਣਾ ਦੇਣਾ ਇਸ ਕੰਮ 'ਚੋਂ? ਪਰ ਉਸ ਬੰਦੇ ਨੇ ਇਸ ਗੱਲ ਤੇ ਕੋਈ ਗੌਰ ਨਹੀਂ ਕੀਤੀ ਔਰ ਇਹ ਗੱਲ ਕਹੀ ਕਿ ਇਹ ਮੈਂ ਤੁਹਾਨੂੰ ਬਾਅਦ 'ਚ ਦੱਸਾਂਗਾ, ਤੇ ਉਹ ਬੋਰਡ ਦੇ ਉੱਤੇ ਉਸਨੇ ਅੱਜ ਪੋਚਾ ਮਾਰਤਾ, ਜਦ ਕਿ ਕਿਸੇ ਪੰਚਾਇਤ ਮੈਂਬਰ ਨੂੰ ਨਾਲ ਨਹੀਂ ਲਿਆ, ਕਿਸੇ ਪੰਚਾਇਤ ਸਰਪੰਚ ਨੂੰ ਨਾਲ ਨਹੀਂ ਲਿਆ। ਉਹਨਾਂ ਨਾਲ ਇਹ ਕਰਨ ਤੋਂ ਬਾਅਦ ਜਦੋਂ ਸਮਾਜ ਨੂੰ ਪਤਾ ਲੱਗਾ ਤੇ ਸਮਾਜ ਜਦੋਂ ਉਹਦੇ ਵੱਲ ਤੋਂ ਆਉਂਦਾ ਪਿਆ ਸੀ,
ਤੇ ਹੁਣ ਤੁਸੀਂ DPC, ਹਾਂਜੀ, ਹੁਣ ਤੁਸੀਂ ਇੱਥੇ ਦਫ਼ਤਰ ਦੇ ਵਿੱਚ ਆਏ ਤੇ ਕੀ ਕਹਿੰਦੇ DSP ਸਾਹਿਬ?
DSP ਸਾਹਿਬ ਨੇ ਸਾਨੂੰ ਇਹ ਆਸ਼ਵਾਸਨ ਦਿਲਵਾਇਆ ਕਿ ਮੈਂ ਸਵੇਰੇ 10 ਵਜੇ ਤੱਕ ਮੈਨੂੰ ਟਾਈਮ ਦਿਓ, ਮੈਂ ਦੋਨੋਂ ਪਾਰਟੀਆਂ ਨੂੰ ਸੱਦ ਕੇ ਜੋ ਇਹਦਾ ਵਧੀਆ ਹੱਲ ਹੋਏਗਾ, ਸੁਖਾਵਾਂ ਹੱਲ ਹੋਏਗਾ, ਉਹ ਮੈਂ ਕੱਢਾਂਗਾ।
ਓਕੇ, ਠੀਕ ਆ।
ਸ਼੍ਰੀ ਰਾਮ ਜੀ, ਜੈ ਮਹਾਕਾਲ। ਮੈਂ ਬੰਟੀ ਜੋਗੀ, ਯੁਵਾ ਰਾਸ਼ਟਰੀ ਪ੍ਰਭਾਰੀ ਸ਼ਿਵ ਸੈਨਾ ਸਮਾਜਵਾਦੀ ਤੋਂ। ਅੱਜ ਇੱਕ ਪਿੰਡ ਪੰਡੋਰੀ ਵਿਖੇ ਬੇਅਦਬੀ ਹੋਈ ਹੈ। ਤੁਸੀਂ ਸਾਰਿਆਂ ਦੀ ਬਾਈਟ ਲਈ ਹੈ, ਸੁਣਿਆ ਵੀ ਹੈ। ਇਹ ਜਿਹੜੀ ਕੰਪਲੇਂਟ ਆਪਾਂ DSP ਸਾਹਿਬ ਦੇ ਆਫਿਸ ਵਿੱਚ ਲੈ ਕੇ ਆਏ ਸੀ। ਅਸੀਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਂ ਨਹੀਂ ਲਵਾਂਗੇ ਕਿ ਜਿਹਨੇ ਵੀ ਕੀਤੀ ਹੈ। ਬਸ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਅਗਰ ਇਹਦੇ ਵਿੱਚ ਕੋਈ ਸਰਕਾਰੀ ਅਧਿਕਾਰੀ ਵੀ ਇਨਵੋਲਵ ਹੈ ਤਾਂ ਉਹਨੂੰ ਕੋਈ ਅਧਿਕਾਰ ਨਹੀਂ ਹੈ ਕਿ ਭਗਵਾਨ ਦੇ ਨਾਮ ਦੇ ਨਾਲ ਛੇੜਛਾੜ ਕਰਨ ਦਾ, ਬਿਨਾਂ ਸਭ ਜਿਹੜੀ ਪੰਚਾਇਤ ਦੀ ਸਹਿਮਤੀ ਤੋਂ ਜਾਂ ਬਿਨਾਂ ਨੂੰ ਨੋਟਿਸ ਕਰਵਾਇਓ। ਇਹ ਉਹਨਾਂ ਨੇ ਦੱਸਿਆ ਵੀ ਅਸੀਂ ਇਹ ਜੋ ਵੀ ਹੈ ਇਹ ਕਰਵਾਇਆ, ਸੋ ਉਹਨਾਂ ਦਾ ਅਧਿਕਾਰ ਨਹੀਂ ਸੀ ਬਣਦਾ। ਅਸੀਂ ਸਿਰਫ ਇਹੋ ਹੀ ਮੰਗ ਕਰਦੇ ਹਾਂ, ਕਿਉਂਕਿ ਪਿੰਡ ਨੇ ਸ਼ਿਵ ਸੈਨਾ ਦੀ ਸਪੋਰਟ ਮੰਗੀ ਹੈ ਤੇ ਸ਼ਿਵ ਸੈਨਾ ਹਮੇਸ਼ਾ ਧਰਮ ਦੇ ਨਾਲ ਖੜੀ ਹੈ।
10 ਵਜੇ ਦਾ ਸਮੇਂ ਉਹਨਾਂ ਨੇ ਦਿੱਤਾ ਜੀ DSP ਸਾਹਿਬ ਨੇ ਕਿ 10 ਵਜੇ ਆਪਾਂ ਜੋ ਹੈਗਾ ਤੁਹਾਨੂੰ ਕਲੀਅਰ ਕਰ ਦੇਵਾਂਗੇ। ਸੋ ਆਪਾਂ ਸਿਰਫ ਇੰਨੀ ਗੱਲ ਕਹਿੰਦੇ ਹਾਂ ਵੀ ਇਸ ਬੰਦੇ ਉੱਤੇ ਧਾਰਾ 295 ਏ ਦੇ ਤਹਿਤ ਮੁਕੱਦਮਾ ਦਰਜ ਹੋਣਾ ਚਾਹੀਦਾ। ਬਸ ਇਹੋ ਸਾਡੀ ਮੰਗ ਹੈ।
ਬਸ।
ਮੈਂ ਜੀ ਅੱਜ ਪਿੰਡ ਪੰਡੋਰੀ ਲਮੀਨ ਤੋਂ DSP ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਕਿ ਸ਼੍ਰੀਮਾਨ ਜੀ, ਸਾਡਾ ਸ਼ਿਵ ਮੰਦਰ ਪ੍ਰਾਚੀਨ ਕਾਲ ਤੋਂ ਚੱਲ ਰਿਹਾ, ਜੋ ਕਿ ਉਹਦੇ ਨਾਲ ਪੰਚਾਇਤ ਦੀ ਲੱਗਦੀ ਹੋਈ ਥੋੜ੍ਹੀ ਜਿਹੀ ਜਗ੍ਹਾ ਆ, ਉਹਦੇ ਉੱਤੇ ਅਸੀਂ ਲਿਖਾਇਆ ਸੀ ਸ਼ਿਵ ਬਾਬਾ ਭੋਲੇ ਭੰਡਾਰੀ ਦਾ ਪ੍ਰਾਚੀਨ ਮੰਦਰ, ਐਰੋ ਦੇ ਕੇ ਉਧਰਲੇ ਪਾਸੇ ਗੇਟ ਆ। ਲੇਕਿਨ ਬ੍ਰਾਹਮਣਾਂ ਨੂੰ, ਸਾਨੂੰ ਹਿੰਦੂਆਂ ਨੂੰ ਜਿਹੜੇ ਪੂਜਦੇ ਆ, ਬ੍ਰਾਹਮਣਾਂ ਦੀ ਇੱਜ਼ਤ ਕਰਦੇ ਆ, ਸਾਨੂੰ ਸਾਰਿਆਂ ਨੂੰ ਇੱਕੋ ਬੰਦਾ ਕਲੰਕਿਤ ਕਰਨ ਵਾਲਾ ਆ, ਜੋ ਕ੍ਰਿਸ਼ਨ ਕੁਮਾਰ ਕਿੱਛਾ। ਉਸ ਬੰਦੇ ਨੇ ਨਜਾਇਜ਼ ਲੋਕਾਂ ਨੂੰ ਤੰਗ ਕੀਤਾ ਆ, ਪਰੇਸ਼ਾਨ ਕੀਤਾ ਆ ਔਰ ਬੁਰਾ ਹਾਲ ਕੀਤਾ ਆ। ਔਰ ਜਦੋਂ ਉਹਨੂੰ ਕਹੀਏ ਦਾ ਕਿ ਤੂੰ ਇਹ ਮੰਦਰ ਵਾਸਤੇ ਕਿਉਂ ਕਰਦਾ, ਕਹਿੰਦਾ ਮੈਂ ਤਾਂ ਮੰਦਰ ਵੀ ਢਾਉਣਾ ਆ। ਇਸ ਬੰਦੇ ਨੇ ਕਦੀ ਕਿਸੇ ਦੇ ਕੇਸ ਕਰ ਦਿੰਦਾ, ਕਦੀ ਕਿਸੇ ਦੇ ਕੇਸ ਕਰਦਾ, ਪੰਚਾਇਤ ਨੂੰ ਵੀ ਇਹਨੇ ਟਾਰਗੇਟ ਕੀਤਾ ਦਾ। ਇਹ ਤੋਂ ਦੁਖੀ ਹੋ ਕੇ ਜਿਹੜਾ ਪੰਚਾਇਤ ਦਾ ਮੇਨ ਬੰਦਾ ਸੀ ਜਿਹੜਾ ਚੁਣਿਆ ਸੀਗਾ, ਉਹਨੇ ਦੂਜੇ ਬੰਦੇ ਨੂੰ ਅਸਤੀਫਾ ਦੇ ਦਿੱਤਾ ਕਿ ਭਾਈ ਮੈਂ ਅਸਤੀਫਾ ਦਿੰਦਾ ਕਿ ਤੂੰ ਇਹ ਪੰਚਾਇਤ ਸਾਂਭ। ਇਸ ਤੋਂ ਦੁਖੀ ਹੋਏ ਨੇ ਔਰ ਮਰਨ ਤੱਕ ਬੰਦਾ ਚੱਲ ਗਿਆ। ਇਸ ਬੰਦਾ ਨੂੰ ਕੋਈ ਨੱਥ ਪਾਈ ਜਾਵੇ।
ਹੁਣ ਜਿਹੜਾ ਤੁਸੀਂ ਇਸ ਮਾਮਲੇ ਵਿੱਚ ਆਏ ਆ ਅੱਜ, ਕੀ ਕਹਿੰਦੇ DSP ਸਾਹਿਬ?
DSP ਸਾਹਿਬ ਇਹ ਕਹਿੰਦੇ ਆ ਕਿ ਤੁਸੀਂ ਸਾਨੂੰ ਇੱਕ ਦਿਨ ਦਿਓ, ਅਸੀਂ BDPO ਨੂੰ ਵੀ ਬੁਲਾਉਂਦੇ ਆ ਔਰ ਜਿਹੜੇ ਸੈਕਟਰੀ ਗਏ ਸੀ ਉਹਨਾਂ ਨੂੰ ਵੀ ਬੁਲਾਉਂਦੇ ਆ, ਬੁਲਾ ਕੇ ਜੋ ਵੀ ਤੁਹਾਡੀ ਹੱਕ ਅਸੀਂ ਉਹ ਕਰਾਂਗੇ।
ਓਕੇ, ਧੰਨਵਾਦ।
ਔਰ ਜੋ ਸਾਡੇ ਸਨਾਤਨ ਧਰਮ ਦੀ ਇਸ ਬੰਦੇ ਨੇ ਬੇਅਦਬੀ ਕੀਤੀ ਆ, ਉਹਦੀ ਇਹਨੂੰ ਸਜ਼ਾ ਦਵਾਉਣੀ ਚਾਹੁੰਦੇ ਆ।
ਇੱਕ।